ਕਛਹਿਰਾ ਪਾਉਣ ਵਾਲਿਆਂ ਦੇ ਜ਼ੋਰ ਤੇ ਮੁੱਖ ਮੰਤਰੀ ਬਣਨਾ ਚਾਹੁੰਦੇ ਹੋ, ਪਰ ਆਪ ਤੁਸੀਂ ਵੀਆਈਪੀ ਪਾਈ ਹੈ।
ਕੋਈ ਹੋਰ ਬੰਦਾ ਨਹੀਂ ਅਕਾਲੀ ਦਲ ਦਾ ਪ੍ਰਧਾਨ ਬਣ ਸਕਦਾ? ਕੋਈ ਕਿਸੇ ਕੋਲ ਇੰਨਾ ਕੈਲੀਬਰ ਨਹੀਂ ਹੈ? ਕੋਈ ਬੰਦਾ ਅਜਿਹਾ ਨਹੀਂ ਹੈ ਜੋ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸਾਂਭ ਸਕੇ?
ਜੋ ਬਾਦਲ ਸਾਹਿਬ ਨੇ ਪੰਜਾਹ ਸਾਲਾਂ ਵਿੱਚ ਬੀਬਾ ਜੀ ਸਰਦਾਰ ਜੀ ਕਹਿ ਕੇ ਕਮਾਇਆ ਸੀ, ਅੱਜ ਸੁਖਬੀਰ ਬਾਦਲ ਨੇ ਉਹ ਰੋਲ ਕੇ ਰੱਖਤਾ। ਅੱਜ ਸੁਖਬੀਰ ਜੀ ਨੂੰ ਮੈਂ ਕਹਿਣਾ ਚਾਹੁੰਦਾ ਹਾਂ, ਸਾਰੇ ਤੁਹਾਡੇ ਹੋਟਲ ਵੇਚ ਦਈਏ ਨਾ, ਸਿੱਖ ਕੌਮ ਦੇ ਦਿਲਾਂ ਦੇ ਅੰਦਰ ਇੱਕ ਪੈਸੇ ਦੀ ਹਮਦਰਦੀ ਨਹੀਂ ਖਰੀਦ ਸਕਦੇ ਤੁਸੀਂ ਆਪਣੀ ਸਾਰੀ ਦੌਲਤ ਨਾਲ।
ਜਿਹੜੀ ਮੁੜ ਤੋਂ ਪ੍ਰਧਾਨਗੀ ਹੈ, ਇਹ ਮਿਲੀ ਹੈ ਜਾਂ ਲਈ ਹੈ?
ਅਕਾਲੀ ਦਲ ਦਾ ਪ੍ਰਧਾਨ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨ ਰਿਹਾ, ਤੇ ਤੁਸੀਂ ਦੇਖੋ ਫਿਰ ਆਪਾਂ ਕਿਸੇ ਹੋਰ ਤੋਂ ਕੀ ਆਸ ਕਰ ਸਕਦੇ?
ਉੱਥੇ ਕਿਹਾ ਸੀ ਜਿਹੜੇ ਲੀਡਰ ਇਹ ਨੇ, ਇਹ ਹੁਣ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਅਯੋਗ ਬੰਦੇ ਫੇਰ ਕਿਵੇਂ ਯੋਗ ਬਣ ਗਏ?
ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣਾ ਇਹ ਸੌਖਾ ਨਹੀਂ। ਇਹ ਇਹ ਇਹਦੇ ਨਾਲ ਜਿਹਨੇ ਲਾਇਆ, ਜੋ ਟਕਰਾਇਆ, ਉਹ ਫਿਰ ਖਤਮ ਹੀ ਹੋਇਆ। ਆ ਜਿਹੜੇ ਜਨਰਲ ਡਾਇਰ ਨੂੰ ਰੋਟੀ ਖਵਾਉਣ ਵਾਲਾ ਮਜੀਠੀਆ ਪਰਿਵਾਰ ਹੈ, ਅੱਜ ਇਹਨਾਂ ਤੋਂ ਪੁਰਾਣੇ ਲੀਡਰ ਇਹਨਾਂ ਦੀ ਚਾਪਲੂਸੀ ਕਰਨ, ਅੱਜ ਮਾਫੀਆਂ ਮੰਗਣ ਇਹਨਾਂ ਤੋਂ।
ਅਜਿਹੀ ਕਿਹੜੀ ਅੰਦਰਲੀ ਗੱਲ ਹੈ ਕਿ ਮੁੜ ਮੁੜ ਤੋਂ ਉਸ ਕੁਰਸੀ ਦਾ ਮੋਹ ਜਾਗਦਾ ਹੈ, ਵਾਰ-ਵਾਰ ਦਿਲ ਉਧਰ ਨੂੰ ਭੱਜਦਾ, ਛੱਡਣ ਨੂੰ ਜੀ ਨਹੀਂ ਕਰਦਾ, ਪਾਵਿਆਂ ਨੂੰ ਐ ਲਿਪਟੇ ਜਿਹੜੇ ਪਏ ਆ?
ਜਦੋਂ ਇਸ ਕੁਰਸੀ ਦੇ ਦਿੱਤੀਆਂ ਟਿਕਟਾਂ ਨੂੰ ਤਾਂ ਛਿੱਤਰਾਂ ਦੇ ਹਾਰ ਪਿਆ ਕਰਨਗੇ, ਕੌਣ ਲਊਗਾ ਤੁਹਾਡੀ ਟਿਕਟ? ਤੁਸੀਂ ਕਿੱਥੋਂ ਦੇ ਸਿੱਖ ਆ ਗਏ? ਤੁਹਾਡੇ ਨਾਲ ਤਾਂ Rahul Gandhi ਚੰਗਾ ਹੈ, ਜਿਹੜਾ ਉਹਨਾਂ ਦੇ ਉਹ ਕਾਂਗਰਸ ਦੀ ਪ੍ਰਧਾਨਗੀ ਤੋਂ ਕਿਸੇ ਹੋਰ ਨੂੰ ਉਹਨਾਂ ਨੇ ਪ੍ਰਧਾਨ ਬਣਾਤਾ। ਚਾਰ ਬੰਦੇ ਨਹੀਂ ਸੀ ਜਿਨ੍ਹਾਂ ਨੇ ਕੋਈ ਲੱਡੂ ਵੰਡੇ ਹੋਣ ਵੀ ਸੁਖਬੀਰ ਬਾਦਲ ਪ੍ਰਧਾਨ ਬਣ ਗਿਆ।
ਤੁਹਾਡਾ ਕਹਿਣ ਤੋਂ ਭਾਵ ਹੈ ਵੀ ਸਤਾਈ ਚੋਣਾਂ ਤੋਂ ਪਹਿਲਾਂ ਅਕਾਲੀ ਬੀਜੇਪੀ ਸਮਝੌਤਾ ਕਰਨਗੇ? ਅੱਛਾ, ਸਾਧ ਨਾਲ ਅੱਜ ਵੀ ਯਾਰੀਆਂ ਨੇ ਸੁਖਬੀਰ ਦੀ। ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਨਵਜੋਤ ਸਿੰਘ ਧਾਲੀਵਾਲ। ਸੁਖਬੀਰ ਬਾਦਲ ਨੂੰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ। ਇਸ ਤੋਂ ਬਾਅਦ ਜ਼ਿਹਨ 'ਚ ਹਰ ਕਿਸੇ ਦੇ ਇੱਕ ਸਵਾਲ ਖੜਾ ਹੋ ਰਿਹਾ ਹੈ ਕਿ ਦੁਨੀਆ 'ਚ, ਮੁਲਕ 'ਚ, Punjab 'ਚ ਕਿ ਕੋਈ ਅਜਿਹਾ ਬੰਦਾ ਨਹੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣ ਸਕਦਾ ਹੋਵੇ, ਜਾਂ ਫਿਰ ਕੋਈ ਬਣਨ ਨਹੀਂ ਦੇਣਾ ਚਾਹੁੰਦਾ, ਜਾਂ ਕਿਸੇ ਕੋਲੇ ਇੰਨੀ ਸਮਰੱਥਾ ਨਹੀਂ, ਇੰਨੀ ਸੂਝ-ਬੂਝ ਨਹੀਂ। ਇਸ ਤੋਂ ਇਲਾਵਾ ਇੱਕ ਪੱਖ ਇਹ ਵੀ ਹੋ ਸਕਦਾ ਹੈ ਕਿ ਗਲਬਾ ਹੀ ਇੰਨਾ ਸੈੱਟ ਹੋ ਗਿਆ, ਜਾਂ ਧਨ ਹੀ ਤੁਹਾਡੇ ਕੋਲੇ ਇੰਨਾ ਕਿ ਤੁਹਾਡੇ ਤੋਂ ਬਿਨਾਂ ਕੋਈ ਚੱਲ ਹੀ ਨਹੀਂ ਸਕਦਾ, ਜਾਂ ਅਕਾਲੀ ਦਲ ਦੀ ਤੁਹਾਡੇ ਉੱਤੇ ਇੰਨੀ ਨਿਰਭਰਤਾ ਹੋ ਗਈ ਹੈ ਕਿ ਅਕਾਲੀ ਦਲ ਜਿਹੜਾ ਹੈ ਉਹ ਬਾਦਲਾਂ ਬਿਨਾਂ ਨਹੀਂ ਚੱਲ ਸਕਦਾ। ਇਸੇ ਕਰਕੇ ਅੱਜ ਗੱਲਬਾਤ ਸੁਖਬੀਰ ਬਾਦਲ ਦੇ ਸਭ ਤੋਂ ਪਿਆਰੇ ਗੂੜੇ ਪੁਰਾਣੇ ਮਿੱਤਰ ਰਹੇ ਕਹਿ ਸਕਦੇ ਹਾਂ, ਹੋ ਸਕਦਾ ਕਿ ਅੰਦਰੋਂ ਅੱਜ ਵੀ ਹੋਣ, ਹਰਸੁਖਿੰਦਰ ਸਿੰਘ ਬੱਬੀ ਬਾਦਲ ਹੋਰਾਂ ਨਾਲ ਕਰਾਂਗੇ। ਤੁਹਾਡਾ ਸਵਾਗਤ ਹੈ।
ਬਹੁਤ ਧੰਨਵਾਦ। ਬਹੁਤ
ਸੁਖਬੀਰ ਬਾਦਲ ਨਾਲ ਤੁਹਾਡੇ ਕਿਹੋ ਜਿਹੇ ਰਿਸ਼ਤੇ ਆ?
ਦੇਖੋ ਨਵਜੋਤ ਜੀ, ਸੁਖਬੀਰ ਬਾਦਲ ਜੀ ਦੀ ਮੈਂ ਰਿਸਪੈਕਟ ਕਰਦਾ ਸੀ, ਪਰ ਉਹਨਾਂ ਨੇ ਪੰਥ ਦਾ ਨੁਕਸਾਨ ਹੀ ਇੰਨਾ ਵੱਡਾ ਕਰਤਾ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੀ ਇੰਨਾ ਵੱਡਾ ਕਰਤਾ ਵੀ ਮੈਂ ਮਹਿਸੂਸ ਕਰਦਾ ਕਿ ਮੇਰੇ ਮਨ ਵਿੱਚ ਜਿੰਨੀ ਉਹਨਾਂ ਲਈ ਪੋਜ਼ੀਟਿਵ ਫੀਲਿੰਗ ਸੀ, ਉਹਨਾਂ ਨੇ ਉਹ ਸਾਰੀ ਆਪਣੇ ਕਾਰਨਾਮਿਆਂ ਕਰਕੇ ਖਤਮ ਕਰ ਲਈ। ਮੈਂ
ਜਿਹੜੀ ਮੁੜ ਤੋਂ ਪ੍ਰਧਾਨਗੀ ਹੈ, ਇਹ ਮਿਲੀ ਹੈ ਜਾਂ ਲਈ ਹੈ?
ਦੇਖੋ, ਮੈਨੂੰ ਅੱਜ ਨਾ ਇੱਕ ਸਿਆਸੀ ਢੀਠਪੁਣਾ ਨਜ਼ਰ ਆਇਆ ਉਸ ਸਮਾਗਮ ਵਿੱਚ। ਜਿਵੇਂ ਆਪਾਂ ਕਹਿੰਦੇ ਆ ਕਿ ਜੋ ਮਰਜ਼ੀ ਕਰ ਲੋ, ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲ ਪਿੱਠ ਕਰਕੇ ਖੜ ਜਾਣਾ, ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਤਾਂ ਉਹ ਜਥੇਬੰਦੀ ਹੁੰਦੀ ਸੀ ਜਿਹਦੇ ਪ੍ਰਧਾਨਾਂ ਕੋਲ ਇੱਕ ਮੋਰਲ ਅਧਿਕਾਰ ਹੁੰਦਾ ਸੀ, ਇੱਕ ਸਟੇਚਰ ਹੁੰਦਾ ਸੀ। ਅੱਜ ਮੈਂ ਤਾਂ ਇਹ ਕਹੂੰਗਾ ਵੀ ਸਾਰੀ ਉਹ ਜਿੰਨੇ ਉੱਥੇ ਡੈਲੀਗੇਟ ਮੌਜੂਦ ਸੀ, ਉਹਨਾਂ ਨੂੰ ਸਾਰਿਆਂ ਨੂੰ ਪੰਥ ਵਿਰੋਧੀ ਗਤੀਵਿਧੀਆਂ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਜਦੋਂ ਇੱਕ ਕਮੇਟੀ ਬਣਾਈ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਅੱਜ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਰਵਾਇਤਾਂ ਨੂੰ ਛਿੱਕੇ ਟੰਗ ਕੇ ਅੱਜ ਆਪਾਂ ਕਿੱਥੇ ਜਾ ਕੇ ਪੰਥ ਨੂੰ ਖੜਾਤਾ ਹੈ। ਮੈਨੂੰ ਦੁੱਖ ਹੁੰਦਾ ਹੈ ਜਦੋਂ ਬਲਵਿੰਦਰ ਭੁੰਦੜ ਜੀ ਨੂੰ ਮਾਫੀ ਮੰਗਣੀ ਪੈਂਦੀ ਹੈ ਮਜੀਠੀਆ ਸਾਹਿਬ ਤੋਂ। ਔਰ ਮੈਂ ਤਾਂ ਇਹ ਪੁੱਛੂੰਗਾ ਵੀ ਜਿਹੜੇ ਮਜੀਠੀਆ ਸਾਹਿਬ ਕਹਿੰਦੇ ਸੀ ਕਿ ਜਥੇਦਾਰ ਗਲਤ ਹਟਾਏ ਹੈ, ਅੱਜ ਉਹ ਚੁੱਪ ਕਰਕੇ ਬੈਠੇ ਹੈ। ਔਰ ਸੁਖਬੀਰ ਬਾਦਲ ਜੀ ਕਹਿੰਦੇ ਜਥੇਦਾਰ ਤਾਂ ਜੀ ਭਾਜਪਾ ਦੇ ਕੰਟਰੋਲ ਵਿੱਚ ਆ ਗਏ ਸੀ, ਭਾਜਪਾ ਨੇ ਹਾਈਜੈਕ ਕਰ ਲਏ ਸੀ। ਮਤਲਬ ਤੁਸੀਂ ਹਾਈਜੈਕ ਕਰਦੇ ਰਹੇ ਹੋ। ਜਦੋਂ ਤੁਸੀਂ ਕੋਠੀਆਂ ਤੇ ਬੁਲਾਉਂਦੇ ਸੀ, ਆਪਣੇ ਹਿਸਾਬ ਨਾਲ ਫੈਸਲੇ ਕਰਾਉਂਦੇ ਸੀ, ਉਦੋਂ ਉਹ ਹਾਈਜੈਕ ਨਹੀਂ ਸੀ। ਤੇ ਜਦੋਂ ਤੁਹਾਨੂੰ ਲੱਗਿਆ ਕਿ ਤੁਹਾਡੇ ਹਿਸਾਬ ਨਾਲ ਫੈਸਲੇ ਨਹੀਂ ਹੋ ਰਹੇ, ਤੇ ਉਦੋਂ ਤੁਸੀਂ ਇਹ ਆਪਣੇ ਆਪ 'ਚ ਫੈਸਲਾ ਕਰ ਲਿਆ ਕਿ ਜੀ ਜਥੇਦਾਰ ਤਾਂ ਜੀ ਪੰਥ ਵਿਰੋਧੀ ਹੈ। ਕਿਉਂ ਕਰਕੇ?
ਕੀ ਅੱਜ ਵੀ ਨਿਰਾਦਰ ਹੋਇਆ, ਅੱਜ ਵੀ ਇੱਕ ਬੇਅਦਬੀ ਵਰਗਾ ਕਦਮ ਹੋਇਆ ਕਿ ਜਦੋਂ ਫਸੀਲ ਤੋਂ ਇਹ ਫੈਸਲੇ ਹੋ ਗਏ, ਨਵੇਂ ਜਥੇਦਾਰ ਸਾਹਿਬ ਨੇ ਵੀ ਕਿਹਾ ਪੁਰਾਣੇ ਫੈਸਲੇ ਜਿਹੜੇ ਆ ਬਰਕਰਾਰ ਰਹਿਣਗੇ। ਗੜਗੱਜ ਸਾਹਿਬ ਹੋਰਾਂ ਦਾ ਇਹ ਬਿਆਨ ਸੀਗਾ ਵੀ ਉਹ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਉੱਥੇ ਕਿਹਾ ਸੀ ਜਿਹੜੇ ਲੀਡਰ ਇਹ ਨੇ, ਇਹ ਹੁਣ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਅਯੋਗ ਬੰਦੇ ਫੇਰ ਕਿਵੇਂ ਯੋਗ ਬਣ ਗਏ? ਕੀ ਜਿਸ ਪ੍ਰੋਸੈਸ ਨਾਲ ਜਿਹੜੇ ਡੈਲੀਗੇਟਸ ਨੇ ਮੁੜ ਤੋਂ ਆਪਣਾ ਪ੍ਰਧਾਨ ਚੁਣਿਆ, ਉਹ ਸਾਰਿਆਂ ਨੇ ਬੇਪੱਤ ਕੀਤੀ ਹੈ?
ਦੇਖੋ, ਮੈਂ ਬਿਲਕੁਲ ਇਹ ਮੰਨਦਾ ਕਿ ਅੱਜ ਜਿਹੜੇ ਡੈਲੀਗੇਟ ਉੱਥੇ ਮੌਜੂਦ ਸੀ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਵਗਿਆ ਕੀਤੀ ਹੈ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਾ ਮੰਨਣ ਕੇ, ਦੇਖੋ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਅੱਜ ਕੌਣ ਮੰਨੂਗਾ? ਦੇਖੋ, ਤੁਸੀਂ ਅਕਾਲੀ ਦਲ ਦਾ ਪ੍ਰਧਾਨ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨ ਰਿਹਾ, ਤੇ ਤੁਸੀਂ ਦੇਖੋ ਫਿਰ ਆਪਾਂ ਕਿਸੇ ਹੋਰ ਤੋਂ ਕੀ ਆਸ ਕਰ ਸਕਦੇ? ਸਾਡੀ ਸਿਰਮੌਰ ਜਥੇਬੰਦੀ ਤਾਂ ਅੱਜ ਤੁਸੀਂ ਮਿੱਟੀ 'ਚ ਮਿਲਾਤੀ, ਜਦੋਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਖਿਲਾਫ ਜਾ ਕੇ ਔਰ ਉੱਥੇ ਤੁਸੀਂ ਜਾ ਕੇ ਇੱਕ ਸਿਰਫ ਆਪਣੀ ਦੌਲਤ ਦੀ ਧੌਂਸ ਦਿਖਾਉਂਦੇ ਹੋ। ਅੱਜ ਸੁਖਬੀਰ ਜੀ ਨੂੰ ਮੈਂ ਕਹਿਣਾ ਚਾਹੁੰਦਾ ਹੈ, ਸਾਰੇ ਤੁਹਾਡੇ ਹੋਟਲ ਵੇਚ ਦਈਏ ਨਾ, ਸਿੱਖ ਕੌਮ ਦੇ ਦਿਲਾਂ ਦੇ ਅੰਦਰ ਇੱਕ ਪੈਸੇ ਦੀ ਹਮਦਰਦੀ ਨਹੀਂ ਖਰੀਦ ਸਕਦੇ ਤੁਸੀਂ ਆਪਣੀ ਸਾਰੀ ਦੌਲਤ ਨਾਲ। ਔਰ ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ, ਹੱਟੀ ਦੇ ਵਿੱਚ ਤੁਸੀਂ ਦੁਬਾਰਾ ਆ ਕੇ ਬਹਿ ਗਏ ਹੋ, ਪਰ ਹੱਟੀ ਦਾ ਮਾਲ ਕੌਣ ਖਰੀਦੂਗਾ? ਹੱਟੀ ਚੱਲੂਗੀ ਕਿਵੇਂ? ਪਹਿਲਾਂ ਜਦੋਂ ਤੁਸੀਂ ਆਏ ਸੀ ਔਰ ਉੱਥੇ ਪੇਸ਼ ਕਿਉਂ ਹੋਏ ਸੀ? ਕਿਉਂ ਕਰਕੇ ਤੁਹਾਨੂੰ ਪਤਾ ਸੀ ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਹਾਰ ਰਹੀਆਂ, ਸਿੱਖ ਸੰਗਤਾਂ ਤੁਹਾਨੂੰ ਪ੍ਰਵਾਨ ਨਹੀਂ ਕਰ ਰਹੀਆਂ। ਤੇ ਅੱਜ ਤੁਸੀਂ ਕੀ ਕੀਤਾ? ਖੁਦ ਮੰਨ ਕੇ ਕਿ ਸਾਡੇ ਤੋਂ ਗਲਤੀਆਂ ਹੋਈਆਂ, ਔਰ ਫਿਰ ਕਹਿੰਦੇ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਹਾਈਜੈਕ ਹੋ ਗਏ ਸੀ। ਕਹਿੰਦੇ ਜਦੋਂ ਤੋਂ ਅਸੀਂ ਭਾਜਪਾ ਨੂੰ ਛੱਡਿਆ ਨਾ ਜੀ, ਉਦੋਂ ਬਾਅਦ ਤੋਂ ਸ਼ੜਯੰਤਰ ਹੋਣ ਲੱਗ ਗਿਆ ਸਾਡੇ ਖਿਲਾਫ।
ਕੋਈ ਹੋਰ ਬੰਦਾ ਨਹੀਂ ਅਕਾਲੀ ਦਲ ਦਾ ਪ੍ਰਧਾਨ ਬਣ ਸਕਦਾ? ਕੋਈ ਕਿਸੇ ਕੋਲ ਇੰਨਾ ਕੈਲੀਬਰ ਨਹੀਂ ਹੈ? ਕੋਈ ਬੰਦਾ ਅਜਿਹਾ ਨਹੀਂ ਹੈ ਜੋ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸਾਂਭ ਸਕੇ, ਅੱਗੇ ਲੈ ਕੇ ਜਾ ਸਕੇ, ਪਾਰਟੀ ਦਾ ਰਿਵਾਈਵਲ ਕਰਵਾ ਸਕੇ?
ਦੇਖੋ, ਮੈਂ ਤਾਂ ਇਹ ਸਮਝਦਾ ਹਾਂ ਕਿ ਕੋਈ ਵੀ ਕਿਰਤੀ ਪਰਿਵਾਰ ਦਾ ਗੁਰਸਿੱਖ ਨੌਜਵਾਨ ਅਗਵਾਈ ਕਰ ਸਕਦਾ, ਕਿਉਂ ਨਹੀਂ ਕਰ ਸਕਦਾ? ਬਹੁਤ ਟੈਲੈਂਟ ਹੈ ਸਾਡੇ ਨੌਜਵਾਨਾਂ 'ਚ, ਸਾਡੇ ਯੂਥ ਵਿੱਚ ਅੱਜ ਸਾਡੇ। ਲੇਕਿਨ ਇੱਕ ਤੁਸੀਂ ਦੇਖੋ ਕਿ ਇੱਕ ਮਹੰਤਾਂ ਦੀ ਗੱਲ ਕਰਦੇ ਆ, ਤੁਹਾਡੇ ਨਾਲੋਂ ਵੱਡਾ ਮਹੰਤ ਕੌਣ ਹੈ? ਮਹੰਤ ਕੌਣ ਹੁੰਦਾ ਹੈ? ਜਿਹੜਾ ਕੈਪਚਰ ਕਰਕੇ ਗੁਰੂ ਘਰ ਦੇ ਖੁਦ। ਮਹੰਤ ਕੌਣ ਹੁੰਦਾ ਹੈ? ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਸਿੱਖੀ ਨੂੰ ਨਹੀਂ ਮੰਨਦਾ ਪਰ ਗੁਰਦੁਆਰੇ ਦਾ ਕੰਟਰੋਲ ਨਹੀਂ ਛੱਡਦਾ, ਉਹ ਹੈ ਮਹੰਤ। ਔਰ ਅੱਜ ਤੁਸੀਂ ਕੀ ਹੋ? ਤੁਸੀਂ ਸਾਰੇ ਪੰਥ ਦੀ ਜਥੇਬੰਦੀ ਨੂੰ ਹਾਈਜੈਕ ਕਰਕੇ ਔਰ ਅੱਜ ਤੁਸੀਂ ਸਿਰਫ ਇੱਕ ਧੌਂਸ, ਪੈਸੇ ਦੀ ਤਾਕਤ ਔਰ ਪੁਰਾਣਾ। ਮੈਂ ਤੁਹਾਨੂੰ ਦੱਸਦਾ, ਜੋ ਬਾਦਲ ਸਾਹਿਬ ਨੇ ਪੰਜਾਹ ਸਾਲਾਂ ਵਿੱਚ ਬੀਬਾ ਜੀ ਸਰਦਾਰ ਜੀ ਕਹਿ ਕੇ ਕਮਾਇਆ ਸੀ, ਅੱਜ ਸੁਖਬੀਰ ਬਾਦਲ ਨੇ ਉਹ ਰੋਲ ਕੇ ਰੱਖਤਾ। ਅੱਜ ਸੁਖਬੀਰ ਬਾਦਲ ਨੇ ਪੱਕੀ ਮੋਹਰ ਲਾਤੀ ਕਿ ਨਾ ਸਿਰਫ ਇਹਨਾਂ ਨੂੰ ਬਲਕਿ ਆ ਜਿਹੜੇ ਜਰਨਲ ਡਾਇਰ ਨੂੰ ਰੋਟੀ ਖਵਾਉਣ ਵਾਲਾ ਮਜੀਠੀਆ ਪਰਿਵਾਰ ਹੈ, ਅੱਜ ਇਹਨਾਂ ਤੋਂ ਪੁਰਾਣੇ ਲੀਡਰ ਇਹਨਾਂ ਦੀ ਚਾਪਲੂਸੀ ਕਰਨ, ਅੱਜ ਮਾਫੀਆਂ ਮੰਗਣ ਇਹਨਾਂ ਤੋਂ ਵੀ ਮਾਫ ਕਰ ਦਿਓ, ਸਾਡੇ ਤੋਂ ਤੁਹਾਡੇ ਖਿਲਾਫ ਬਿਆਨ ਦਿੱਤਾ ਗਿਆ। ਮੈਂ ਤਾਂ ਇਹ ਮੈਂ
ਅੱਛਾ, ਇੱਕ ਗੱਲ ਹੋਰ, ਅਜਿਹੀ ਕੀ ਚੀਜ਼ ਹੈ, ਅਜਿਹੀ ਕਿਹੜੀ ਅੰਦਰਲੀ ਗੱਲ ਹੈ ਕਿ ਮੁੜ ਮੁੜ ਤੋਂ ਉਸ ਕੁਰਸੀ ਦਾ ਮੋਹ ਜਾਗਦਾ ਹੈ, ਵਾਰ-ਵਾਰ ਦਿਲ ਉਧਰ ਨੂੰ ਭੱਜਦਾ, ਛੱਡਣ ਨੂੰ ਜੀ ਨਹੀਂ ਕਰਦਾ, ਪਾਵਿਆਂ ਨੂੰ ਐ ਲਿਪਟੇ ਜਿਹੜੇ ਪਏ ਆ, ਵੀ ਮਿਲਦਾ ਕੀ ਹੈ ਉਹਦੇ ਪਿੱਛੇ? ਕੋਈ ਵੱਡੀ ਪਾਵਰ ਖੜੀ ਹੋਈ ਨਜ਼ਰ ਆਉਂਦੀ ਹੈ ਪਾਰਟੀ ਦੇ ਵਿੱਚ? ਤਾਂ ਜੇ ਅੱਜ ਦੇਖਿਆ ਜਾਵੇ ਇੱਕ ਐਮਪੀ ਹੈ ਤੇ ਇੱਕ ਐਮਐਲਏ ਹੈ।
ਦੇਖੋ ਨਵਜੋਤ ਜੀ, ਸਿੱਖੀ ਦੇ ਵਿੱਚ ਤਿਆਗ ਦਾ ਬੜਾ ਵੱਡਾ ਰੋਲ ਹੁੰਦਾ ਹੈ। ਸਿੱਖੀ ਦਾ ਮਤਲਬ ਨਾ ਬਹੁਤ ਵੱਡੇ ਲੈਵਲ ਤੱਕ, ਜਿੱਥੇ ਸੂਰਬੀਰਤਾ ਹੈ, ਜਿੱਥੇ ਇੱਕ ਬਲੀਦਾਨ ਦੇਣ ਦੀ, ਸੰਘਰਸ਼ ਕਰਨ ਦੀ ਗੱਲ ਹੈ, ਉੱਥੇ ਤਿਆਗ ਵੀ ਬਹੁਤ ਵੱਡੀ ਗੱਲ ਹੈ। ਤੁਸੀਂ ਕਿੱਥੋਂ ਦੇ ਸਿੱਖ ਆ ਗਏ? ਤੁਹਾਡੇ ਨਾਲ ਤਾਂ ਰਾਹੁਲ ਗਾਂਧੀ ਚੰਗਾ ਹੈ, ਜਿਹੜਾ ਉਹਨਾਂ ਦੇ ਉਹ ਕਾਂਗਰਸ ਦੀ ਪ੍ਰਧਾਨਗੀ ਤੋਂ ਕਿਸੇ ਹੋਰ ਨੂੰ ਉਹਨਾਂ ਨੇ ਪ੍ਰਧਾਨ ਬਣਾਤਾ, ਤੇ ਤੁਹਾਨੂੰ ਦੋ ਮਹੀਨੇ ਤੁਸੀਂ ਤਰਲੋ ਮੱਛੀ ਰਹੇ ਕਿ ਕਦੋਂ ਮਤਲਬ ਦੁਬਾਰਾ ਤੋਂ ਅਸੀਂ ਇਸ ਕੁਰਸੀ ਤੇ ਬੈਠੀਏ।
ਹੂੰ
ਤੇ ਇਸ ਕੁਰਸੀ ਦਾ ਫਾਇਦਾ ਕੀ ਜਦੋਂ ਇਸ ਕੁਰਸੀ ਦੇ ਦਿੱਤੀਆਂ ਟਿਕਟਾਂ ਨੂੰ ਤਾਂ ਛਿੱਤਰਾਂ ਦੇ ਹਾਰ ਪਿਆ ਕਰਨਗੇ।
ਹੂੰ ਹੂੰ
ਕੌਣ ਲਊਗਾ ਤੁਹਾਡੀ ਟਿਕਟ ਤੇ ਕੌਣ ਰੱਖੂਗਾ ਸੰਦੂਖੜੀ?
ਹੂੰ ਹੂੰ
ਤੇ ਸਿਰਫ ਇੱਕ ਇਹੀ ਹੈ ਵੀ ਮੈਂ ਚਾਹੇ ਕੋਈ ਬੰਦਾ ਨਾ ਮੇਰੇ ਨਾਲ ਰਵੇ, ਮੈਂ ਅਠਾਈ ਸੈਕਟਰ ਵਾਲੇ ਦਫ਼ਤਰ 'ਚ ਇਕੱਲਾ ਹੀ ਬਹਿ ਕੇ ਮੈਂ ਧੁੱਪ ਸੇਕ ਲਿਆ ਕਰੂੰਗਾ ਸਰਦੀਆਂ 'ਚ, ਜਾਂ ਏਸੀ ਚਲਾ ਕੇ ਬਹਿ ਜਾ ਕਰੂੰਗਾ, ਭਾਵੇਂ ਕੋਈ ਬੰਦਾ ਨਾ ਆਵੇ। ਅੱਜ ਮੈਂ ਦੇਖਿਆ ਸਾਰੇ Punjab 'ਚ ਕਿਤੇ ਵੀ ਮੈਨੂੰ ਇੱਕ ਤਸਵੀਰ ਨਹੀਂ ਨਜ਼ਰ ਆਈ ਕਿ ਜਿਹੜੀ ਜਥੇਬੰਦੀ ਦੇ ਇੱਕ ਕਾਲ ਤੇ, ਪ੍ਰਧਾਨ ਦੇ ਕਹਿਣ ਤੇ ਜਿਹੜੀਆਂ ਸਾਡੀਆਂ ਲੇਡੀ ਸੀ ਸਿੱਖੀ ਨਾਲ ਜੁੜੀਆਂ, ਉਹ ਆਪਦੇ ਸੋਨੇ ਦੀਆਂ ਬਾਲੀਆਂ ਲਾਹ ਕੇ, ਗਹਿਣੇ ਲਾਹ ਕੇ ਸਿੱਟ ਦਿੰਦੀਆਂ ਸੀ ਦਰਬਾਰ ਸਾਹਿਬ ਵੀ ਮੋਰਚਾ ਲਾਇਆ, ਪੰਥ ਦਾ ਮੋਰਚਾ ਲਾਇਆ। ਤੇ ਅੱਜ ਚਾਰ ਬੰਦੇ ਨਹੀਂ ਸੀ ਜਿਨ੍ਹਾਂ ਨੇ ਕੋਈ ਲੱਡੂ ਵੰਡੇ ਹੋਣ ਵੀ ਸੁਖਬੀਰ ਬਾਦਲ ਪ੍ਰਧਾਨ ਬਣ ਗਿਆ। ਅੱਜ ਉੱਥੋਂ ਦੇ ਡੈਲੀਗੇਟਾਂ ਨੇ ਹੱਥ ਨਹੀਂ ਖੜੇ ਕੀਤੇ, ਉਹਨਾਂ ਦੀਆਂ ਅੱਖਾਂ ਵਿੱਚ ਰੋਸ ਨਜ਼ਰ ਆ ਰਿਹਾ ਸੀ।
ਹੂੰ
ਜਿਹੜੇ ਕਿਰਾਏ ਤੇ ਪੰਜ ਸੌ ਸਾਢੇ ਪੰਜ ਸੌ ਡੈਲੀਗੇਟ ਵੀ ਲਿਆਂਦੇ ਸੀ, ਉਹਨਾਂ ਦੀਆਂ ਵੀ ਅੱਖਾਂ ਵਿੱਚ ਅੱਜ ਸ਼ਰਮਿੰਦਗੀ ਨਜ਼ਰ ਆ ਰਹੀ ਸੀ ਕਿ ਇਹ ਕੀ ਚੱਲ ਰਿਹਾ ਹੈ, ਅਸੀਂ ਕੀ ਕਰ ਰਹੇ ਹਾਂ, ਅਸੀਂ ਪੰਥ ਨੂੰ ਕਿੱਥੇ ਲੈ ਕੇ ਆਏ ਹਾਂ।
ਹੂੰ ਹੂੰ ਅੱਛਾ, ਬਹੁਤ ਸਾਰੇ ਅਕਾਲੀ ਦਲ ਚੋਂ ਨਿਕਲ ਕੇ ਨਵੇਂ ਅਕਾਲੀ ਦਲ ਬਣੇ ਤੇ ਅਖੀਰ ਨੂੰ ਉਹ ਵੀ ਜਿਹੜੇ ਹੈ ਜਾਂ ਤਾਂ ਕਿਸੇ ਚ ਉਹਨਾਂ ਰਲੇਵਾਂ ਹੋ ਗਿਆ ਜਾਂ ਉਹਨਾਂ ਨੇ ਮੁੜ ਤੋਂ ਅਕਾਲੀ ਦਲ ਜੁਆਇਨ ਕਰ ਲਿਆ। ਜਿਹੜੀ ਸੁਧਾਰ ਲਹਿਰ ਖੜੀ ਹੋਈ ਸੀ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਬੜੇ ਸੀਨੀਅਰ ਆਗੂ ਜਿਹੜੇ ਜੁੜੇ ਸੀ, ਹੁਣ ਉਹਨਾਂ ਦਾ ਭਵਿੱਖ ਕੀ ਆ?
ਦੇਖੋ, ਸੁਧਾਰ ਲਹਿਰ ਵਿੱਚ ਕਈ ਚੰਗੇ ਆਗੂ ਵੀ ਹੈ। ਮੈਂ ਇਆਲੀ ਸਾਹਿਬ ਦੀ ਕਦਰ ਕਰਦਾ, ਉਹਨਾਂ ਦੀਆਂ ਕੁਆਲਿਟੀਆਂ ਵੀ ਹੈ।
ਲੇਕਿਨ ਕੁਛ ਹਾਂ ਕੁਛ ਇਹੋ ਜਿਹੇ ਆਗੂ ਵੀ ਹੈ ਜਿਨ੍ਹਾਂ ਨੇ ਜੋ ਇਹਨਾਂ ਨੇ ਕੀਤਾ, ਜੇ ਉਹਨਾਂ ਨੂੰ ਮੌਕਾ ਮਿਲੇ ਉਹ ਇਹਨਾਂ ਇਹਨਾਂ ਨਾਲੋਂ ਵੀ ਡਬਲ ਕਰਨਗੇ। ਮਤਲਬ ਇਹੋ ਜਿਹੀ ਕੋਈ ਦੋ ਰਾਏ ਨਹੀਂ ਕਿ ਉੱਥੇ ਕੰਪਰੋਮਾਈਜ਼ਡ ਲੀਡਰ ਵੀ ਹੈਗੇ ਨੇ, ਪਰ ਲੇਕਿਨ ਉੱਥੇ ਕੁਝ ਚੰਗੇ ਬੰਦੇ ਵੀ ਨੇ। ਪਰ ਲੇਕਿਨ ਅੱਜ ਤੱਕ ਅਕਾਲੀ ਦਲ ਨੇ ਐਡੀਆਂ ਵੱਡੀਆਂ ਗਲਤੀਆਂ ਕਦੇ ਨਹੀਂ ਸੀ ਕੀਤੀਆਂ ਜਿਹੜੀਆਂ ਅੱਜ ਹੋਈਆਂ। ਇਹ ਤਾਂ ਇੱਕ ਕੰਪਨੀ ਵਾਲਾ ਰਹਿ ਗਿਆ। ਮਤਲਬ
ਅੱਛਾ ਚਲੋ, ਇੱਕ ਮੈਂ ਅਖੀਰ 'ਚ ਗੱਲ ਜਾਣਨੀ ਚਾਹੁੰਦਾ ਤੁਹਾਡੇ ਜ਼ਰੀਏ, ਜੋ ਕੁਝ ਹੋਇਆ, ਜੋ ਸੁਖਬੀਰ ਬਾਦਲ ਨੇ ਇਕਬਾਲ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਅੱਗੇ, ਉਸ ਤੋਂ ਬਾਅਦ ਕਿਹਾ ਕਿ ਮੈਂ ਤਾਂ ਸਾਰਾ ਕੁਝ ਆਪਣੇ ਵੈਸੇ ਹੀ ਆਪਣੇ ਸਿਰ ਲੈ ਲਿਆ। ਹੁਣ ਇਹ ਵੈਸੇ ਹੀ ਸੀ ਜਾਂ ਸੱਚਾਈ ਸੀ? ਤੁਸੀਂ ਤਾਂ ਪੁਰਾਣੇ ਜਾਣਦੇ ਹੋ, ਨੇੜੇ ਰਹੇ ਆ। ਜੋ ਕੁਝ ਹੋਇਆ ਬਰਗਾੜੀ ਦੇ ਵਿੱਚ, ਜੋ ਕੁਝ ਹੋਇਆ ਉਸ ਤੋਂ ਬਾਅਦ ਜਿੱਥੇ ਗੋਲੀकांड ਹੁੰਦਾ ਹੈ, ਤੇ ਇਹ ਸਾਰਾ ਕੁਝ ਵਾਕਿਆ ਹੀ ਆਰਗੇਨਾਈਜ਼ਡ ਸੀਗਾ ਸਮੇਂ ਦੀ ਸਰਕਾਰ ਵੱਲੋਂ?
ਮੈਂ ਮਹਿਸੂਸ ਕਰਦਾ ਹਾਂ ਕਿ ਇਹਨਾਂ ਨੇ ਸਾਧੇ ਸਾਧ ਨਾਲ ਯਾਰੀ ਨਿਭਾਈ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ, ਅੰਗ ਅੰਗ ਖਿਲਾਰਿਆ। ਉਹ ਖੱਟੜਾ ਸਾਹਿਬ ਤੋਂ ਹੀ ਪੁੱਛ ਲਓ ਜਿਨ੍ਹਾਂ ਨੇ ਜਾਂਚ ਕੀਤੀ ਸੀ, ਉਹ ਹੀ ਦੱਸ ਦੇਣਗੇ। ਸਾਰੀਆਂ ਗਲਤੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ ਔਰ ਮੰਨੀਆਂ, ਲੇਕਿਨ ਬਾਅਦ ਦੇ ਵਿੱਚ ਇਹਨਾਂ ਨੂੰ ਲੱਗਿਆ ਕਿ ਕਿਤੇ ਇਹ ਸਾਡੇ ਤੋਂ ਗਲਤੀ ਹੋ ਗਈ ਔਰ ਤਾਕਤ ਸਾਡੇ ਤੋਂ ਚਲੀ ਨਾ ਜਾਵੇ, ਆਪਣਾ ਬਿਜ਼ਨਸ ਚਾਲੂ ਰੱਖਣ ਵਾਲੇ ਪਾਸੇ ਇਹ ਇੱਕ ਮਰੀ ਸਿਆਸੀ ਆਪਦੀ ਜਿਹੜੀ ਹੰਕਾਰ ਨੂੰ ਛੱਡ ਨਹੀਂ ਰਹੇ। ਸੋ ਮੈਂ ਤਾਂ ਬੇਨਤੀ ਇਹ ਕਰਦਾ ਕਿ ਸੁਖਬੀਰ ਜੀ, ਬਹੁਤ ਅੱਜ ਮਤਲਬ ਮਨ ਨੂੰ ਤਕਲੀਫ ਹੋਈ ਕਿ ਜਿਹੜੀ ਜਥੇਬੰਦੀ ਅੱਜ ਲੱਖਾਂ ਲੋਕਾਂ ਨਾਲ Punjab ਦੀ ਨੁਮਾਇੰਦਾ ਜਮਾਤ ਹੁੰਦੀ ਸੀ, ਸਿੱਖਾਂ ਦੀ ਨੁਮਾਇੰਦਾ ਜਮਾਤ ਹੁੰਦੀ ਸੀ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਨਗੇ ਕਿ ਜਥੇਦਾਰਾਂ ਨੂੰ ਬਦਲ ਕੇ, ਔਰ ਕਹਿੰਦੇ ਐਗਜ਼ੈਕਟਿਵ ਕਮੇਟੀ ਨੇ ਬਹੁਤ ਵਧੀਆ ਕਾਰਜਕਾਰੀ ਕੀਤੀ, ਕਹਿੰਦੇ ਬਚਾ ਲਿਆ, ਤੇ ਤੁਸੀਂ ਭਾਜਪਾ ਨਾਲ ਅੱਜ ਵੀ ਕੰਟੈਕਟ 'ਚੋਂ, ਤੁਸੀਂ ਗਾਂਹ ਨੂੰ ਵੀ ਇਹਨਾਂ ਨਾਲ ਸਾਂਝਾਂ ਪਾਉਂਗੇ ਔਰ ਤੁਸੀਂ ਇਹਨਾਂ ਨਾਲ ਰਲੋਗੇ। ਔਰ ਮੈਂ ਨਵਜੋਤ ਜੀ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜਾ ਬੰਦਾ ਭ੍ਰਿਸ਼ਟਾਚਾਰੀ ਹੈ, ਜਿਹੜਾ ਬੰਦੇ ਦੇ ਬਿਜ਼ਨਸ ਹੈ, ਜਿਹੜੇ ਬੰਦੇ ਦੇ ਭਾਜਪਾ ਕੋਲ ਫਾਈਲਾਂ ਹੈ, ਤੁਸੀਂ ਕਿੱਦਾਂ ਮੰਨ ਸਕਦੇ ਹੋ? ਅੱਜ ਤੱਕ ਸੁਖਬੀਰ ਜੀ ਦਾ ਇੱਕ ਵੀ ਹੋਟਲ ਬੰਦ ਕੀਤਾ? ਸੁਖਬੀਰ ਜੀ ਦੀ ਸਿਕਿਉਰਿਟੀ ਤੋਂ ਇੱਕ ਵੀ ਭਾਜਪਾ ਨੇ ਗਨਮੈਨ ਵਿਡਰਾਅ ਕੀਤਾ? ਈਡੀ ਨੇ ਰੇਡ ਕੀਤੀ ਸੁਖਬੀਰ ਦੀ? ਤੇ ਸੁਖਬੀਰ ਕਹਿੰਦਾ ਸਾਡੀ ਲੜਾਈ ਭਾਜਪਾ ਨਾਲ ਹੈ, ਸਾਡੇ ਸਾਡੇ ਖਿਲਾਫ ਛੜਯੰਤਰ ਭਾਜਪਾ ਨਾਲ।
ਤੁਹਾਡਾ ਕਹਿਣ ਤੋਂ ਭਾਵ ਹੈ ਵੀ ਸਤਾਈ ਚੋਣਾਂ ਤੋਂ ਪਹਿਲਾਂ ਅਕਾਲੀ ਬੀਜੇਪੀ ਸਮਝੌਤਾ ਕਰਨਗੇ?
ਬਿਲਕੁਲ, ਮੈਂ ਤਾਂ ਲੱਗਦਾ ਸਤਾਈ ਵੀ ਛੱਡੋ, ਮੈਨੂੰ ਤਾਂ ਲੱਗਦਾ ਉਸ ਤੋਂ ਵੀ ਹੁਣ ਵੀ ਕਿਸੇ ਦਿਨ ਵੀ ਇਹ ਇਹ ਇੱਕੋ ਹੀ ਥੈਲੀ ਦੇ ਚੱਟੇ ਬੱਟੇ ਹੈ। ਔਰ ਸਿੱਖ ਕੌਮ ਨੂੰ ਅੱਜ ਸੁਚੇਤ ਹੋਣ ਦੀ ਲੋੜ ਹੈ, ਇਹ ਇਹ ਜਾਣਨ ਦੀ ਲੋੜ ਹੈ ਕਿ ਸ਼ੜਯੰਤਰ ਵਾਕਿਆ ਹੀ ਹੋ ਰਹੇ ਹੈ ਕੌਮ ਦੇ ਖਿਲਾਫ, ਲੇਕਿਨ ਕੌਣ ਹੱਥ ਠੋਕਾ ਬਣਿਆ ਹੋਇਆ ਸੀ, ਕੌਣ ਕਿਹਦੀ ਸ਼ਹਿ ਤੇ ਪੁਸ਼ਤ ਪਨਾਹੀ ਕਰ ਰਿਹਾ ਸੀ। ਜਦੋਂ ਭਾਜਪਾ ਤੁਹਾਨੂੰ ਰਾਜ ਭਾਗ ਦਵਾ ਰਹੀ ਸੀ ਉਦੋਂ ਚੰਗੇ ਸੀ, ਤੇ ਜਦੋਂ ਭਾਜਪਾ ਨੂੰ ਹੁਣ ਤੁਸੀਂ ਚਾਰ ਦਿਨਾਂ ਲਈ ਅੱਡ ਹੋਏ ਹੋ ਤੇ ਹੁਣ ਤੁਹਾਨੂੰ ਸ਼ੜਯੰਤਰ ਨਜ਼ਰ ਆਉਣ ਲੱਗ ਗਏ।
ਅੱਛਾ, ਸਾਧ ਨਾਲ ਅੱਜ ਵੀ ਯਾਰੀਆਂ ਨੇ ਸੁਖਬੀਰ ਦੀ?
ਦੇਖੋ, ਮੈਂ ਤਾਂ ਕਹਿੰਦਾ ਕਿ ਜੇ ਨਹੀਂ ਤਾਂ ਮੈਨੂੰ ਸਾਧ ਦਾ ਬਿਆਨ ਦਿਖਾ ਦਿਓ ਸੁਖਬੀਰ ਦੇ ਖਿਲਾਫ, ਜਾਂ ਸੁਖਬੀਰ ਦਾ ਬਿਆਨ ਦਿਖਾ ਦਿਓ ਸਾਧ ਦੇ ਖਿਲਾਫ।
ਹੂੰ ਹੂੰ ਅੱਛਾ, ਯਾਰੀ ਕਿਸ ਪੱਧਰ ਦੀ ਸੀ? ਕਿਉਂਕਿ ਜਦੋਂ ਤੱਕ ਤੁਸੀਂ ਇਕੱਠੇ ਸੀਗੇ ਕਿੰਨਾ ਕੁ ਮੇਲ ਜੋਲ ਹੁੰਦਾ ਸੀ?
ਦੇਖੋ, ਮੈਂ ਆਪਦੀ ਜ਼ਿੰਦਗੀ 'ਚ
ਹੂੰ
ਇੱਕ ਵਾਰ ਮੈਂ ਸੁਖਬੀਰ ਬਾਦਲ ਜੀ ਨਾਲ, ਮੈਂ ਉਦੋਂ ਐਮ ਪੀ ਸ਼ਾਇਦ ਖੜੇ ਹੋਏ ਸੀ, ਪਰ ਉਦੋਂ ਬੇਅਦਬੀਆਂ ਨਹੀਂ ਸੀ ਹੋਈਆਂ, ਉਦੋਂ ਉਦੋਂ ਸਾਧ ਨੇ ਗਲਤੀਆਂ ਨਹੀਂ ਸੀ ਕੀਤੀਆਂ।
ਹੂੰ ਹੂੰ ਹੂੰ
ਉਦੋਂ ਮੈਂ ਇੱਕ ਵਾਰ ਗਿਆ ਸੀ ਤੇ ਮੈਂ ਦੇਖਿਆ ਕਿ ਬਿਲਕੁਲ ਉਹਨਾਂ ਦੀ ਇੱਕ ਦੋਸਤਾਨਾ ਰਿਲੇਸ਼ਨ ਸੀ।
ਹੂੰ
ਲੇਕਿਨ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਜਦੋਂ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਤਲਬ ਬੇਅਦਬੀ ਕਰਕੇ ਅੰਗ ਅੰਗ ਰੂੜੀਆਂ ਤੇ ਖਿਲਾਰ ਕੇ ਪੋਸਟਰ ਲਾਤੇ ਵੀ ਤੁਹਾਡਾ ਗੁਰੂ ਅਸੀਂ ਚੱਕ ਲਿਆ ਤੇ ਤੁਸੀਂ ਜੇ ਹਿੰਮਤ ਹੈ ਤਾਂ ਛਡਾ ਲਓ, ਫਿਰ ਉਦੋਂ ਬਾਅਦ ਵੀ ਸਾਧ ਨੂੰ ਹੁਕਮਨਾਮਾ ਦੇ ਕੇ ਮਾਫੀ ਦਿਵਾਉਣਾ, ਫਿਰ ਇਹ ਇਹ ਤਾਂ ਇਦੂ ਬੱਜਰ ਗੁਨਾਹ ਤਾਂ ਕੋਈ ਹੋ ਨਹੀਂ ਸਕਦਾ।
ਹੂੰ ਹੂੰ
ਫਿਰ ਇਦੂ ਵੱਧ ਮੈਂ ਨਹੀਂ ਮਹਿਸੂਸ ਕਰਦਾ ਕਿ ਇਸ ਤੋਂ ਵੱਧ ਕੋਈ ਆਪਾਂ ਗੁਰੂ ਨਾਲ ਧਰੋਹ ਕਮਾ ਸਕਦੇ ਹਾਂ, ਗੁਰੂ ਨਾਲ ਧੋਖਾ ਕਰ ਸਕਦੇ ਹਾਂ।
ਹੂੰ
ਔਰ ਫਿਰ ਤੁਸੀਂ ਅੱਜ ਵੀ ਕਛਹਿਰੇ ਵਾਲਿਆਂ ਤੇ ਕਛਹਿਰਾ ਪਾਉਣ ਵਾਲਿਆਂ ਦੇ ਜ਼ੋਰ ਤੇ ਮੁੱਖ ਮੰਤਰੀ ਬਣਨਾ ਚਾਹੁੰਦੇ ਹੋ, ਪਰ ਆਪ ਤੁਸੀਂ ਵੀ ਆਈ ਪੀ ਪਾਈ ਹੈ। ਸੋ ਇਸ ਕਰਕੇ ਇਹ ਪੰਥ ਦੇ ਅੱਗੇ ਇਹ ਡਰਾਮਾ ਜਿਹੜਾ ਨਾਟਕ ਇਹ ਚੱਲ ਰਿਹਾ ਸੀ ਦੋ ਤਿੰਨ ਮਹੀਨਿਆਂ ਦਾ, ਅੱਜ ਉਹ ਨਾਟਕ ਦਾ ਫਾਈਨਲ ਝੂਠਾ ਕਰਟਨ ਫਾਲ ਸੀ ਜਿਹੜਾ ਕਿ ਅੱਜ ਆਪਾਂ ਦੇਖਿਆ। ਇਹ ਸਾਰਾ ਡਰਾਮਾ ਸਕ੍ਰਿਪਟਡ ਸੀ, ਲੇਕਿਨ ਦੁੱਖ ਦੀ ਗੱਲ ਇਹ ਹੈ।
ਤੁਹਾਡਾ ਕਹਿਣ ਤੋਂ ਭਾਵ ਇਹ ਹੈ ਵੀ ਵੀ ਪੰਜ ਕਕਾਰ ਸੁਖਬੀਰ ਬਾਦਲ ਹਾਲੇ ਵੀ ਨਹੀਂ ਪਹਿਨਦੇ ਅੰਮ੍ਰਿਤ ਛਕਣ ਤੋਂ ਬਾਅਦ?
ਦੇਖੋ, ਮੈਨੂੰ ਇਹ ਤਾਂ ਨਹੀਂ ਪਤਾ ਵੀ ਹੁਣ ਉਹ ਪੰਜ ਕਕਾਰ ਕੀ ਪਤਾ ਮਾੜੇ ਟਾਈਮ 'ਚ ਪਾਉਣ ਲੱਗ ਗਏ ਹੋਣ, ਪਰ ਲੇਕਿਨ ਮੈਂ ਇੰਨਾ ਜ਼ਰੂਰ ਕਹਿ ਦਿੰਦਾ ਕਿ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਮਾਨਸਿਕਤਾ ਹੈ, ਉਹ ਪੰਥ ਹਿਤੈਸ਼ੀ ਪੰਜ ਕਕਾਰਾਂ ਵਾਲੀ ਨਹੀਂ ਰਹੀ।
ਹੂੰ
ਉਹ ਅੱਜ ਪੰਜ ਕਕਾਰਾਂ ਵਾਲੀ ਮਾਨਸਿਕਤਾ ਜਿਹੜੀ ਹੁੰਦੀ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਵਗਿਆ ਨਹੀਂ ਕਰਦੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੱਲ ਪਿੱਠ ਕਰਕੇ ਨਹੀਂ ਖੜੇ ਹੁੰਦੇ, ਉਹ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਨਹੀਂ ਲਾਉਂਦੇ। ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਵੀ ਇੱਕ ਬਹੁਤ ਤਾਕਤਵਰ ਸਿਆਸੀ ਇੱਕ ਪਰਸਨੈਲਿਟੀ ਸੀ ਜਿਹੜੀ ਸਮਝਦੀ ਸੀ ਕਿ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਤੇ ਸ਼ਾਇਦ ਮਤਲਬ ਮੈਂ ਭਾਰਤ ਦੀ ਰਾਜ ਹੀ ਰਾਜੇ ਹਾਂ, ਤੇ ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣਾ ਇਹ ਇਹ ਸੌਖਾ ਨਹੀਂ। ਇਹ ਇਹ ਇਹਦੇ ਨਾਲ ਜਿਹਨੇ ਲਾਇਆ, ਜੋ ਟਕਰਾਇਆ, ਉਹ ਫਿਰ ਖਤਮ ਹੀ ਹੋਇਆ।
ਜੀ ਸ਼ੁਕਰੀਆ, ਧੰਨਵਾਦ, ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ। ਸੋ ਇਹ ਸਨ ਬੱਬੀ ਬਾਦਲ, ਜਿਨ੍ਹਾਂ ਦਾ ਸਾਫ਼ ਤੌਰ ਤੇ ਇਲਜ਼ਾਮ ਹੈ ਕਿ ਜਿਸ ਕੁਰਸੀ ਤੇ ਮੁੜ ਸੁਖਬੀਰ ਬਾਦਲ ਬੈਠੇ ਆ ਉਹ ਇਸ ਦੇ ਯੋਗ ਨਹੀਂ ਸੀ, ਕਿਉਂਕਿ ਉਹਨਾਂ ਨੂੰ ਅਯੋਗ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਰਾਰ ਦਿੱਤਾ ਗਿਆ ਸੀਗਾ। ਇਹ ਧੱਕੇ ਨਾਲ ਮੁੜ ਹਥਿਆਈ ਹੋਈ ਕੁਰਸੀ।